ਨੋ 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 ਜੀ ਪਰਮੇਂਦਰ ਸਿੰਘ ਬੰਨਾ ਜੀ ਕੈਰੀ ਮੈਡੀਕਲ ਸੋਸਾਇਟੀ ਦੀ ਗੁੜੀ ਜਲੀ ਕੀ ਗੱਲ ਹੈ ਇਹ ਦੇਖੋ ਮੰਦਭਾਗੀ ਕਟੜਾ ਹੀ ਆ ਤੇ ਨੌਜਵਾਨ ਲੜਕਾ ਹੀ ਅੰਦਰ ਕੋਈ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੁਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟੋਮੈਚ ਦੇ ਥੱਲੇ ਪਾਰ ਸੇ ਕਿੰਨੇ ਬੰਦੇ ਆਏ ਗੁਜਰਨ ਨੂੰ ਕੁੜੀ ਜੇ ਕਿੰਨੇ ਐਕਚੁਅਲੀ ਮੈਂ ਨਾ ਉਹਦੋਂ ਜਦੋਂ ਮੈਨੂੰ ਕੋਲਾ ਹੀ ਮੌਸਲ ਇਮੀਜਲੀ ਪਹੁੰਚਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿਨੇ ਨਹੀਂ ਹੈਗੇ ਪਰ ਚੱਕਰਿਆ ਵੀ ਜੋ ਸਾਡੇ ਪਿੰਡ ਦੇ ਵਿੱਚ ਘਟਣਾ ਹੀ ਅੱਜ ਤੱਕ ਹੱਤਵਾ ਤੋਂ ਬਾਅਦ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ ਇਹ ਫਸਟ ਫਸਟ ਚਾਂਸ ਆਇਆ ਖੜੇ ਪਾਏ ਉਹਦੇ ਦੇ ਖਿਲਾਫ ਕਿਉਂਕਿ ਠੀਕ ਆ ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਆ ਬਾਕੀ ਵੇਖੋਣ ਗੁਰੂ ਮਹਾਰਾਜ ਗੋਲੀਆਂ ਕਿੱਥੇ ਹੋ ਕੇ ਗੋਲੀਆਂ ਉਹਦੇ ਇੱਕ ਗਰਦਨ ਤੇ ਆ ਇਹ ਉਹਦੇ ਆ ਪੇਟ ਦੇ ਉਹਦਾ ਕੀ ਨਾਮ ਹੈ ਮੁੰਡੇ ਦਾ ਨਾਮ ਕਬਲਜੀਤ ਸਿੰਘ ਦੇ ਆ ਕਿਹੜੀਆਂ ਕੋਲੀਆਂ ਤੇ ਲੱਜਾਂ ਨਾਲ ਚਾਰ ਫਾਇਰ ਹੋਏ ਜੀ ਟੋੜਾ ਉਹ ਮੂਮੋ ਬੁਲੇ 2:00 ਵਜੇ ਭਾਇਓ ਇਹ ਨਹੀਂ ਜੀ ਅਜੇ ਨਹੀਂ ਮੈਨੂੰ ਪਤਾ ਕੀ ਮੰਗ ਕਰਦੇ ਅਸੀਂ ਤੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕਣੇ ਇਹ ਕੰਮ ਕੀਤਾ ਉਹਨਾਂ ਸਖਤ ਤੋਂ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧਰਮਾਤ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਕਾਲ ਕੀਤੀ ਉਸੇ ਲਈ ਇੱਥੇ ਆ ਗਏ ਜੀ ਨਾਮ ਮੇਰਾ ਸਰਜੀਤ ਸਿੰਘ ਜੀ ਸਰਜੀਤ ਸਿੰਘ ਜੀ ਕੀ ਗੱਲ ਕੀ ਦੰਨ ਤੇ ਕੁਝ ਵੀ ਨਹੀਂ ਪਤਾ ਨਹੀਂ ਇਹਦੇ ਅੰਦਰ ਮੈਡੀਸਿਨ ਦੇਣ ਨੇ ਤੇ ਬਾਹਰੋਂ ਬੈਠਾ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਆ ਫੜਾ ਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮੈਂ ਤਾਂ ਪਿਸਤੌਲ ਆਤੀ ਦੇਖਿਆ ਕਲੀਨ ਸ਼ੇਪ ਮੁੰਡਾ ਸੀ ਆਲੇ ਰੰਗ ਦਾ ਤੇ ਉਹ ਗੋਲੀ ਲਾ ਕੇ ਬੜਾ ਫੜ ਚੱਲ ਗਿਆ ਮੈਂ ਅੰਦਰ ਜਿਹੜੇ ਅੱਗੇ ਬੱਚੇ ਬਿਠੇ ਸੀ ਉਹ ਭੱਜੇ ਬੱਜੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੂ ਮੈਨੂੰ ਪਤਾ ਨਹੀਂ ਕੀ ਹੋਇਆ ਮੈਂ ਉਹ ਪਟਾਕੇ ਚੱਲੇ ਆ ਮੈਂ ਦੇਖਣਾ ਹੈ ਤੇ ਉਹਨਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੁੰਡੇ 'ਤੇ ਲੱਗੀ ਹੈ ਇੱਕ ਤੇ ਅੱਖੀਂ ਲੱਗੀ ਹੈ ਨੇ ਜਾ ਰਹੀ ਹੈ ਪਤਾ ਨਹੀਂ ਬਾਹਰ ਮਾਹੀ ਬਾਹਰ ਹੈ ਅੰਦਰ ਤੇ ਅੰਦਰ ਹੈ ਪੀਸ਼ੈਂਟ ਬਿਟੀ ਐੜ ਕੋ ਤਿੰਨ ਚਾਰ ਜਾਨੀ ਦਵਾਈ ਲੈਣ ਦੇ ਇੱਕੋ ਜਾਨ ਦੇਖਿਆ ਜਿਹੜਾ ਚਲਾਉਂਦੇ ਆ ਸਾਹਮਣੇ ਅਪਸੋਲ ਬੜਿਆ ਉਹਨੇ ਸਾਹਮਣੇ ਦੁਕਾਨ ਤੋਂ ਕੋਈ ਗੋਲੀ ਚਲਾਈ ਇਹਨੇ ਕਿੰਨੇ ਹਿਾਰੇ ਹਿਾਰ ਦੀ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਨੇ ਇਹਨੂੰ ਵੀ ਚੱਲੀ ਮੈਂ ਪਿੱਛੇ ਦਵਾਈ ਲੈਣ ਗਿਆ ਤੇ ਆਉਂਦੀ ਉਹਨੇ ਚਰਮ ਜਿਹਦੇ ਗੋਲੇ ਹੋ ਜੀ ਉਹ ਕੌਣ ਆ ਜਿਹਦੇ ਗੋਲੇ ਵਧੀ ਉਹ ਮੁੰਡਾ ਆਪਣੀ ਕੋਈ ਦੁਕਾਨ ਤੇ ਕੰਮ ਕਰਦਾ ਅੱਛਾ ਸाहिल ਤੇ ਕੀ ਗੱਲ ਕੋਈ ਰੰਜਿਸ਼ ਤਾਂ ਨਾ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ ਕੋਈ ਗੱਲ ਹੀ ਨਹੀਂ ਕੋਈ ਫ ਤਾਂ ਜੀ ਹੁਣ ਤਾਂ ਲੱਗਿਆ ਕਿ ਇਹ ਵੀ ਆਪਣੀ ਧਿਆਨ ਦਵਾਇ ਦੇਣ ਨੇ ਕੋਈ ਗੱਲ ਨਹੀਂ ਹੁਣ ਮੁੰਡੇ ਦੀ ਖਾਹ ਲਾਤ ਕੁ ਕਰਦੇ ਹਲਾਤ ਉਹਨੂੰ ਉੱਥੇ ਉੱਠਿਆ ਵਾ ਹੁਣ ਦੇਖੋ ਮਤਲਬ ਉਹਨੂੰ ਐਡਮਿਟ ਕਰਾਇਆ ਉਥੇ ਐਮਰਜੈਂਸੀ ਚ ਉਹਨਾਂ ਦੇ ਅਨੁਮਾਨ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨੀਆਂ ਕੋਲੇ ਚਲੀਆਂ ਕੋਲੇ 4 ਚਲੀਆਂ ਜੀ ਤਿੰਨ ਦੇ ਖੋਲ ਲੱਗ ਗਿਆ ਲੋਕਾਂ ਨੇ ਬਫਰਾਏ ਬਾਜ਼ਾਰ ਚ ਕੀ ਮੰਗ ਕਰਦੇ ਮੰਗ ਕੇ ਉਹ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋੜੀ ਮਰੀ ਆ ਤੀ ਨਹੀਂ ਜੰਗੀ ਮਤਲਬ ਨਤਬੜ ਇਹਦੀ ਤੁਹਾਨੂੰ ਸਾਹ ਮਿਲਣੇ ਚਾਹੀਦੇ ਤਾਂ ਲੱਭੀ ਇਦਾਂ ਕੱਲ ਨੂੰ ਕੋਈ ਵੀ ਕਿਤੇ ਵੀ ਚਲੋ ਸਾਢੇ ਤੇ ਆ ਤਲੂ ਕੀ ਹੋ ਦਿ ਸਕਦਾ ਸੋਰ ਆ ਉਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਕੋਈ ਫਾਇਰ ਕੀਤਾ ਤੇ ਉਹਨੂੰ ਕਸਟਡ ਦੇ ਕੇ ਭੇਜਿਆ ਗਿਆ ਹਸਪਤਲ ਤੇ ਬਾਕੀ ਜਾਂਚ ਕਰ ਰਹੇ ਹਾਂ ਗਾਜਨ ਦਾਉਦ ਜੋ ਕਰ ਤੇ ਆਏਗੀ ਮੁਕਸਲ ਦੇ ਆਏ ਕਿੰਨੇ ਬੰਦੇ ਸੀ ਦੋ ਜੋ ਕਿੰਨੀਆਂ ਗੋਲੀਆਂ ਖਰਗ ਹੋਈਆਂ ਤਿੰਨ ਹੋਏ ਨੇ ਜਿਹੜੇ ਕੋਲੋਂ ਮਿਲ ਗਏ ਨੇ ਬਾਕੀ ਜਾਂਚ ਦਾ ਕੀ ਥੋੜਾ ਪਤਾ ਪਤਾ ਲੱਗਾ ਕੀ ਕੁਝ ਨਹੀਂ ਆਲੇ ਦੇਖੋ ਨਾਂ ਦਾ ਦੁਕਾਨਦਾਰ ਨੂੰ ਵੀ ਇਹੋ ਜੀ ਕੰਪੀਟ ਰਟ ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲਗਾ ਤਾ ਕਿ ਜਿਹੜੇ ਨੌਜਵਾਨੇ ਗੋੜੀ ਲੱਗਿਆ ਦੀ ਹਲਾਰ ਕਿ ਠੀਕ ਹੈ ਹਾਲਾਤ ਫਿਲਹਾਲ ਠੀਕ ਹੈ ਕਿਹੜੇ ਪਟਨ ਆਂਦੇ ਇਹਨਾਂ ਦੱਸਿਆ ਅਫਸਰ ਲੈ ਕੇ ਰਹੇ ਹੁਣ ਮੈਂ ਚੈੱਕ ਕਰਦਾ ਬਿਲਕੁਲ ਜੀ